ਲਿਖਿਆ ਨਾਲ। ਇਸ ਤੋਂ ਪਹਿਲਾਂ ਇੱਕ ਸਵਾਲ ਜਪੁ ਜੀ ਸਾਹਿਬ ਦੇ ਵਿੱਚ ਹੈ। ਉਹ ਪਹਿਲਾ ਸਵਾਲ ਕੀ ਹੈ ਕਿ ਕਿਵ ਸਚਿਆਰਾ ਹੋਈਐ, ਕਿ ਐ ਪ੍ਰਮਾਤਮਾ ਜੀ ਕਿਵੇਂ ਸਚਿਆਰ ਹੋਈਏ? ਜਿਹੜੇ ਸਚਿਆਰ ਅਸੀਂ ਬਣੀਏ, ਉਹ ਸਚਿਆਰ ਬਣਿਆ ਸਾਡੇ ਕੂੜ ਦੀ ਕੰਧ ਜਿਹੜੀ ਆ ਉਹ ਟੁੱਟ ਜਾਏ। ਭਾਵ ਕਿ ਚੌਥੇ ਪਦ ਕੋ ਜੋ ਨਰ ਜਾਣੈ ਤਾਂ ਕੋ ਪਾਪ ਨਾ ਪੁੰਨੰ। ਮਹਾਰਾਜ ਅਸੀਂ ਪਾਪ ਪੁੰਨ ਤੋਂ ਪਰੇ ਹੋ ਜਾਈਏ, ਸਾਡਾ ਮਨ ਹਮੇਸ਼ਾ ਤੁਹਾਡੇ ਚਰਨਾਂ ਦੇ ਨਾਲ ਜੁੜ ਜਾਏ। ਤੇ ਕਿਵੇਂ ਮਹਾਰਾਜ ਇਹ ਕਿਰਪਾ ਹੋਏ? ਬੇਨਤੀ ਕੀਤੀ ਸਤਿਗੁਰਾਂ ਨੇ ਪਹਿਲਾਂ ਬਾਣੀ ਦੇ ਵਿੱਚ ਵੀ ਕਿਵ ਸਚਿਆਰਾ ਹੋਈਐ, ਕਿਵੇਂ ਸਚਿਆਰ ਹੋਈਐ? ਤੇ ਅਗਲਾ ਬਚਨ ਹੈ ਕਿਵ ਕੂੜੈ ਤੁੱਟੈ ਪਾਲ। ਕਿਵੇਂ ਆ ਕੂੜ ਦੀ ਕੰਧ ਹੈ, ਜਿਹੜਾ ਆ ਮਨ ਜਿਹੜਾ ਪੰਜਾਂ ਵਿਕਾਰਾਂ ਦੇ ਅਧੀਨ ਹੈ, ਇਹਨੂੰ ਕਿਵੇਂ ਗੁਰੂ ਚਰਨਾਂ ਦੇ ਨਾਲ ਜੋੜੀਏ? ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਤੇ ਅਗਲੀ ਪੰਕਤੀ ਦੇ ਵਿੱਚ ਸਤਿਗੁਰਾਂ ਨੇ ਉੱਤਰ ਦਿੱਤਾ ਤੇ ਅਰਥ ਕਰ ਦਿੱਤੇ, ਨਾਲ ਹੀ ਕਹਿਣ ਲੱਗੇ ਸਿੱਖਾ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ।
ਨਾਲ।
ਮਹਾਰਾਜ ਕਹਿੰਦੇ ਗੁਰੂ ਦੇ ਹੁਕਮ ਦੇ ਵਿੱਚ ਰਹਿ ਤੇ ਦੂਸਰਾ ਗੁਰੂ ਦੀ ਰਜ਼ਾ ਦੇ ਵਿੱਚ ਰਹਿਣਾ। ਪਹਿਲਾ ਹੁਕਮ, ਹੁਕਮ ਕੀ ਹੈ? ਪਾਤਸ਼ਾਹ ਕਹਿੰਦੇ ਨੇ ਕਿ ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਜੋ ਗੁਰੂ ਦਾ ਹੁਕਮ ਮੰਨਦਾ ਉਹਨੂੰ ਗੁਰੂ ਦੇ ਘਰ ਵਿੱਚ ਥਾਂ ਮਿਲਦੀ ਹੈ। ਮਾਨੈ ਹੁਕਮ ਸੋ ਹੈ ਦਰ ਸਾਚੈ। ਜਿਹੜਾ ਗੁਰੂ ਦਾ ਹੁਕਮ ਮੰਨਦਾ ਹੈ ਉਹੀ ਗੁਰੂ ਦੇ ਦਰਬਾਰ ਵਿੱਚ ਸੋਹੰਦਾ ਹੈ। ਤੇ ਜਿਹੜੇ ਨਹੀਂ ਮੰਨਦੇ, ਪਾਤਸ਼ਾਹ ਕਹਿੰਦੇ ਨੇ ਕਿ ਆਕੀ ਮਰਹਿ ਅਫਾਰੀ, ਕਹਿੰਦੇ ਬਾਕੀ ਮਰ ਮਰ ਜੰਮੈ ਮਰੈ ਫੇਰ ਜੰਮੈ, ਬਹੁਤ ਸਜਾਏ ਪਿਆ ਦੇਸ਼ ਲੰਮੈ। ਇਹ ਗੱਲ ਹੈ ਹੁਕਮ ਦੀ। ਜੇ ਪਾਪ ਤੋਂ ਬਚਣਾ ਹੈ, ਕੀਤੇ ਹੋਏ ਪਾਪਾਂ ਨੂੰ ਸਾੜ ਕੇ ਸੁਆਹ ਕਰਨਾ ਹੈ, ਤੇ ਗੁਰੂ ਦਾ ਹੁਕਮ ਸਭ ਤੋਂ ਪਹਿਲਾਂ ਮੰਨਣਾ ਪਏਗਾ। ਹੁਕਮ ਰਜਾਈ। ਦੂਸਰਾ ਸ਼ਬਦ ਹੈ ਰਜਾ। ਜਿੰਨਾ ਚਿਰ ਤੱਕ ਮਨੁੱਖ ਪਰਮਾਤਮਾ ਦੀ ਰਜਾ ਵਿੱਚ ਰਹਿਣਾ ਨਹੀਂ ਨਾ ਸਿੱਖਦਾ, ਓਨਾ ਚਿਰ ਤੱਕ ਕਿਤਨਾ ਵੀ ਵੱਡਾ ਸੁੱਖ ਹੋਵੇ ਉਹ ਸੁੱਖ ਸੁੱਖ ਹੀ ਨਹੀਂ ਲੱਗਦਾ।
ਭਗਤ ਕਬੀਰ ਜੀ ਨੂੰ ਬੇਨਤੀ ਕੀਤੀ ਕਿ ਭਗਤ ਕਬੀਰ ਜੀ, ਤੁਹਾਡੀ ਤੇ ਪ੍ਰਮਾਤਮਾ ਦੀ ਇੱਕ ਮਿੱਕ ਗੱਲ ਹੈ, ਤੇ ਤੁਸੀਂ ਕਹਿੰਦੇ ਹੋ ਕਿ ਰਾਮ ਕਬੀਰਾ ਏਕ ਭਏ ਹੈ ਕੋਈ ਨਾ ਸਕੈ ਪਛਾਨੀ। ਕਬੀਰ ਮਨ ਨਿਰਮਲ ਭਇਆ। ਹੁਣ ਲੋਕੀ ਤੇ ਸਾਰੇ ਰੱਬ ਨੂੰ ਲੱਭਦੇ ਆ ਨਾ ਕਿ ਅਸੀਂ ਰੱਬ ਦੇ ਨਾਲ ਜੁੜ ਜਾਈਏ, ਰੱਬ ਨੂੰ ਪ੍ਰਾਪਤ ਕਰੀਏ, ਕਿਵੇਂ ਸਾਨੂੰ ਪ੍ਰਮਾਤਮਾ ਮਿਲ ਜਾਏ। ਪਰ ਭਗਤ ਕਬੀਰ ਜੀ ਦਾ ਉਲਟਾ ਹੋ ਗਿਆ। ਭਗਤ ਕਬੀਰ ਕਹਿੰਦੇ ਨੇ ਕਿ ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ, ਪਾਛੈ ਲਾਗੋ ਹਰੀ ਫਿਰੈ ਤੇ ਕਹਿਤ ਕਬੀਰ।
ਕਬੀਰ।
ਤੇ ਭਗਤ ਕਬੀਰ ਜੀ ਨੂੰ ਆਖਿਆ, ਕਬੀਰ ਜੀ ਤੁਸੀਂ ਇੰਨਾ ਦੁੱਖ ਕਿਉਂ ਭੋਗਦੇ ਹੋ? ਤੁਹਾਡੇ ਨਾਲ ਤੁਹਾਡੀ ਮਾਂ ਵੀ ਲੜਦੀ ਹੈ, ਤੁਹਾਡੀ ਸਮਾਜ ਦੇ ਜਿਤਨੇ ਵੀ ਸੰਤ ਨੇ ਸਾਰੇ ਤੁਹਾਡੇ ਤੋਂ ਪਰੇਸ਼ਾਨ ਹੈ, ਤੇ ਤੁਸੀਂ ਪਰਮਾਤਮਾ ਨੂੰ ਬੇਨਤੀ ਕਰੋ ਕਿ ਆ ਜਿੰਨਾ ਵੀ ਦੁੱਖ ਆ ਸਾਰਾ ਖਤਮ ਹੋ ਜਾਏ, ਤੇ ਜੇ ਉਹ ਪਰਮਾਤਮਾ ਕਿਰਪਾ ਕਰੇ ਤੇ ਤੁਹਾਨੂੰ ਸੁੱਖ ਹੀ ਸੁੱਖ ਹੋਵੇ ਤੇ ਦੁੱਖ ਤੁਹਾਡੀ ਜ਼ਿੰਦਗੀ 'ਚ ਰਵੇ ਹੀ ਨਾ। ਭਗਤ ਕਬੀਰ ਜੀ ਮੁਸਕਰਾਏ, ਕਹਿਣ ਲੱਗੇ ਗੱਲ ਤੇ ਤੁਹਾਡੀ ਬੜੀ ਚੰਗੀ ਹੈ ਕਿ ਸੁੱਖ ਹੀ ਸੁੱਖ ਜ਼ਿੰਦਗੀ 'ਚ ਹੋ ਜਾਏ, ਪਰ ਭਗਤ ਕਬੀਰ ਜੀ ਕਹਿੰਦੇ ਨੇ ਮੈਨੂੰ ਐਸਾ ਸੁੱਖ ਚਾਹੀਦਾ ਨਹੀਂ। ਕਿਹੜਾ ਸੁੱਖ ਹੈ? ਭਗਤ ਕਬੀਰ ਜੀ ਕਹਿੰਦੇ ਨੇ ਕਿ ਸੁੱਖ ਮੰਗਤ ਦੁੱਖ ਆਗੇ ਆਵੈ। ਕਹਿੰਦੇ ਜੇ ਸੁੱਖ ਮੰਗਾਂਗੇ ਨਾ ਤੇ ਸੁੱਖ ਦਾ ਦੂਜਾ ਪਹਿਲੂ ਹੈ ਦੁੱਖ। ਸੁੱਖ ਮੰਗਤ ਦੁੱਖ ਆਗੇ ਆਵੈ, ਸੋ ਸੁੱਖ ਹਮੈ ਹੈ ਨਾ ਮੰਗਿਆ ਭਾਵੈ। ਕਹਿੰਦੇ ਐਸਾ ਸੁੱਖ ਨਹੀਂ ਸਾਨੂੰ ਚਾਹੀਦਾ। ਕਹਿੰਦੇ ਗੱਲ ਤੇ ਇਹ ਆ ਵੀ ਉਹਦੇ ਹੁਕਮ ਦੇ ਵਿੱਚ ਰਹਿਣਾ, ਤੇ ਦੂਸਰਾ ਰਜਾ। ਗੱਲ ਭਾਣੇ ਦੀ ਕਰ ਲੈਣੀ ਬੜੀ ਸੌਖੀ ਹੈ, ਪਰ ਭਾਣੇ ਨੂੰ ਮੰਨਣਾ ਬਹੁਤ ਔਖਾ ਹੈ। ਜਦੋਂ ਕਿਸੇ ਤੇ ਬੀਤਦੀ ਹੈ ਫਿਰ ਸਮਝ ਪੈਂਦੀ ਹੈ ਕਿ ਭਾਣਾ ਕਹਿ ਲੈਣਾ ਤੇ ਭਾਣੇ ਨੂੰ ਮੰਨ ਲੈਣਾ ਕਿਤਨਾ ਕੁ ਫਰਕ ਹੈ। ਬਚਨ ਹੈ ਜਪੁ ਜੀ ਸਾਹਿਬ ਦਾ ਵੀ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਸਾਨੂੰ ਲਿਖ ਕੇ ਬਚਨ ਕੀਤਾ ਵੀ ਸਿੱਖੋ, ਹੁਕਮ ਦੇ ਵਿੱਚ ਰਹੋਗੇ ਤੇ ਗੁਰੂ ਦੀ ਰਜ਼ਾ ਦੇ ਵਿੱਚ ਰਹੋਗੇ, ਹੁਕਮ ਮੰਨੋਗੇ ਤੇ ਰਜ਼ਾ 'ਚ ਰਿਹਾ ਜਾਏਗਾ। ਜੇ ਗੁਰੂ ਦਾ ਹੁਕਮ ਨਾ ਮੰਨਿਆ ਤੇ ਰਜ਼ਾ ਵਿੱਚ ਨਹੀਂ ਰਿਹਾ ਜਾਏਗਾ। ਹੁਣ ਇੱਕ ਪੰਕਤੀ ਆਪਾਂ ਸਾਰਿਆਂ ਨੇ ਆਪਣੀਆਂ ਮੋਟਰਸਾਈਕਲਾਂ ਦੇ ਉੱਪਰ, ਕਾਰ ਦੇ ਉੱਤੇ ਲਿਖੀ ਹੁੰਦੀ ਹੈ। ਉਹ ਪੰਕਤੀ ਹੈ ਵੀ ਇਹ ਭੀ ਦਾਤ ਤੇਰੀ ਦਾਤਾ। ਬਹੁਤ ਸਾਰਿਆਂ ਦੀਆਂ ਗੱਡੀਆਂ ਤੇ, ਮੋਟਰਾਂ ਤੇ, ਦੁਕਾਨਾਂ ਦੇ ਉੱਪਰ ਲਿਖੀ ਮਿਲ ਜਾਏਗੀ।
ਪਰ ਇਸ ਪੰਕਤੀ ਨੂੰ ਆਪਾਂ ਸਾਰੇ ਨਹੀਂ ਕਮਾਉਂਦੇ। ਇਸ ਪੰਕਤੀ ਨੂੰ ਕਮਾਉਣ ਵਾਲੇ ਸਿਰਫ ਔਰ ਸਿਰਫ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਤੇ ਗੁਰੂ ਕੇ ਭਗਤ ਤੇ ਸੰਤ ਜਨ ਹੋਏ ਆ। ਇਸ ਤੋਂ ਪਹਿਲਾਂ ਬਚਨ ਹੈ, ਕੇਤੀਆਂ ਦੂਖ ਭੂਖ ਸਦ ਮਾਰ, ਇਹ ਭੀ ਦਾਤ ਤੇਰੀ ਦਾਤਾਰ।
ਤੇਰੀ ਦਾਤਾਰ।
ਪਰਮਾਤਮਾ ਜੇ ਸੁਖ ਦੇ ਤਾਂ ਤੁਝੈ ਆਰਾਧੀ। ਪਰਮਾਤਮਾ ਜੀ ਤੁਸੀਂ ਸੁਖ ਦਿੱਤਾ ਹੈ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜਨਮ ਹੋਇਆ ਆਪ ਜੀ ਦਾ ਪ੍ਰਕਾਸ਼, ਤੇ ਜੰਮਦਿਆਂ ਹੀ ਆਪਣੇ ਨਾਨੇ ਗੁਰੂ ਦੀ ਗੋਦ ਦਾ ਨਿੱਘ ਮਾਣਿਆ ਤੇ ਬੀਬੀ ਭਾਨੀ ਦੀ ਗੋਦ ਦਾ ਆਨੰਦ ਲਿਆ, ਗੁਰੂ ਰਾਮਦਾਸ ਦੇ ਚਰਨਾਂ ਦੀ ਛੋਹ ਪ੍ਰਾਪਤ ਹੋਈ। ਤੇ ਉਸੇ ਵੇਲੇ ਇਹ ਬਚਨ ਕੀਤਾ ਕਿ ਜਿਹੜਾ ਸੁੱਖ ਹੈ ਉਹ ਸਦਾ ਕਾਲ ਲਈ ਨਹੀਂ ਹੈ। ਸੁੱਖ ਦੀ ਅਵਸਥਾ ਹੈ ਮਨ ਕਰਕੇ, ਸੁੱਖ ਦੀ ਅਵਸਥਾ ਮਨ ਕਰਕੇ ਹੈ। ਤੇ ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਗੁਰੂ ਸਾਹਿਬ ਹੁਕਮ ਦੀ ਗੱਲ ਕਰ ਰਹੇ ਵੀ ਕੇਤੀਆਂ ਦੁੱਖ ਭੂਖ ਸਦਮਾਰ, ਇਹ ਭੀ ਦਾਤ ਤੇਰੀ ਦਾਤਾਰ।
ਤੇਰੀ ਦਾਤਾਰ।
ਜੇ ਸੁੱਖ ਦੇ ਤਾਂ ਤੁਝੈ ਆਰਾਧੀ। ਪਰਮਾਤਮਾ ਜੀ ਜੇ ਤੁਸੀਂ ਸੁੱਖ ਦਿੱਤੇ ਹੈ ਤਾਂ ਅਸੀਂ ਤੁਹਾਡਾ ਨਾਮ ਜਪਨੇ ਆ, ਅਰਦਾਸ ਕਰਦੇ ਆ, ਬਾਣੀ ਪੜ੍ਹਦੇ ਆ, ਕੀਰਤਨ ਕਰਦੇ ਆ, ਸ਼ੁਕਰਾਨਾ ਕਰਨੇ ਆ। ਜੇ ਸੁਖ ਦੇ ਤਾਂ ਤੁਝੈ ਆਰਾਧੀ, ਦੁੱਖ ਭੀ ਤੁਝੈ ਧਿਆਈ। ਮਹਾਰਾਜ ਜੇ ਕਿਤੇ ਕਰਮਾਂ ਦੇ ਵਿੱਚ ਕੋਈ ਦੁੱਖ ਮਿਲ ਗਿਆ, ਤੁਸੀਂ ਕਿਰਪਾ ਕਰਿਓ ਕਿਤੇ ਮਨ ਹੈ ਜਿਹੜਾ ਉਹ ਡੋਲ ਨਾ ਜਾਏ, ਨਹੀਂ ਤੇ ਸਰੀਰ ਦੇ ਵਿੱਚ ਕੋਈ ਕੰਡਾ ਚੁੱਭ ਜਾਏ, ਸਰੀਰ ਨੂੰ ਕੋਈ ਛੋਟਾ ਜਿਹਾ ਦੁੱਖ ਲੱਗ ਜਾਏ, ਬੰਦਾ ਗੁਰੂ ਦਾ ਦੁਆਰਾ ਛੱਡ ਕੇ।